ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੱਚਾਂ ਵਾਸਤੇ ਸ਼ਿਲੇ ਵਾਲੀ ਪੰਜੀਰੀ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਕਿਲੋ ਬਦਾਮ ਲਏ ਨੇ, ਸੌ ਗ੍ਰਾਮ ਖਸਖਸ ਲਈ ਆ ਤੇ ਇਹਦੇ ਵਿੱਚ ਆਪਾਂ ਸੌ ਗ੍ਰਾਮ ਹੀ ਆਪਾਂ ਪਾਏ ਨੇ ਮਗਜ, ਜਿਹਨੂੰ ਆਪਾਂ ਕਹਿ ਦਿੰਦੇ ਆ ਬਈ ਚਾਰੇ ਮਗਜ। ਤੇ ਇਹ ਆਪਾਂ ਲਿਆ ਵੀ ਲਈ ਆ ਲੋਧ, ਇਹ ਹੁੰਦੀ ਆ ਸੱਕ ਵਾਂਗੂ ਤੇ ਇਹ ਆਪਣੇ ਮੈਂ ਪੀਸ ਲਈ ਆ। ਤੇ ਇਹ ਹੈਗੀ ਆ ਸੌ ਗ੍ਰਾਮ ਕਮਰਕਸ, ਇਹ ਹੈਗੀਆਂ ਨੇ ਸੌ ਗ੍ਰਾਮ ਚਾਰ ਗੁੰਦਾ ਤੇ ਇਹ ਹੈਗੇ ਨੇ ਫੁੱਲ ਮਖਾਣੇ। ਤੇ ਇਹ ਆਪਾਂ ਪੀਸ ਲਿਆ ਵਾ ਸਮਾਨ ਸਾਰਾ, ਇਹਦੇ ਵਿੱਚ ਖਸਖਸ ਵੀ ਪੀਸੀ ਹੋਈ ਆ ਤੇ ਆਹ ਹੈਗੀ ਆਪਾਂ ਚੀਨੀ ਪੀਸ ਲਈ ਆ। ਤੇ ਇੰਨਾ ਪਾਵਾਂਗੇ ਆਪਾਂ ਆਟਾ ਤੇ ਇੰਨਾ ਹੀ ਪਾਵਾਂਗੇ ਆਪਾਂ ਘਿਓ। ਤੇ ਹੁਣ ਆਪਾਂ ਪਹਿਲਾਂ ਸਾਰਿਆਂ ਨਾਲੋਂ ਆਪਾਂ ਚਾਰ ਗੁੰਦਾਂ ਨੂੰ ਆਪਾਂ ਥੋੜ੍ਹੇ ਜਿਹੇ ਭੁੰਨ ਲੈਂਦੇ ਆ ਘਿਓ ਦੇ ਵਿੱਚ, ਉਹੀ ਘਿਓ ਫਿਰ ਆਪਾਂ ਆਟੇ ਵਿੱਚ ਪਾ ਦਾਂਗੇ। ਪਹਿਲਾਂ ਪਾਵਾਂਗੇ ਆਪਾਂ ਫੁੱਲ ਮਖਾਣੇ, ਇਹਨਾਂ ਨੂੰ ਆਪਾਂ ਘਿਓ ਦੇ ਵਿੱਚ ਸੇਕ ਲਵਾ ਲੈਣਾ ਇਹਨਾਂ ਨੂੰ, ਇਹ ਭੁਰਭੁਰੇ ਜਿਹੇ ਹੋ ਜਾਣਗੇ, ਫਿਰ ਚੀੜੇ ਨਹੀਂ ਰਹਿੰਦੇ ਹੈਗੇ। ਇਹਨਾਂ ਨੂੰ ਐ ਥੋੜ੍ਹੇ ਥੋੜ੍ਹੇ ਹਿਲਾਈ ਜਾਣਾ, ਥੋੜ੍ਹਾ ਜਿਹਾ ਸੇਕ ਇਹਨਾਂ ਨੂੰ ਘੱਟ ਰੱਖਿਓ ਕਿਉਂਕਿ ਨਹੀਂ ਇੱਕਦਮ ਕਾਲੇ ਹੋ ਜਾਣਗੇ। ਫੁੱਲ ਪਤਾਸੇ ਹੋ ਗਏ ਨੇ, ਗੈਸ ਮੈਂ ਕਰਤਾ ਬੰਦ। ਜਦੋਂ ਇਹ ਠੰਡੇ ਹੋ ਜਾਣਗੇ ਫਿਰ ਆਪਾਂ ਇਹਨਾਂ ਨੂੰ ਪੀਸ ਲਾਂਗੇ। ਹੁਣ ਪਾਵਾਂਗੇ ਆਪਾਂ ਚਾਰੇ ਗੁੰਦਾ।
ਚਾਰੇ ਗੁੰਦਾਂ ਆਪਾਂ ਇਸ ਤਰ੍ਹਾਂ ਪੂਰੀਆਂ ਕੁਰਕਰੀਆਂ ਕਰ ਦੇਣੀਆਂ ਨੇ। ਇਹ ਥੋੜ੍ਹਾ ਜਿਹਾ ਸੇਕ ਇਹਨਾਂ ਨੂੰ ਲੱਗੂਗਾ ਤੇ ਇਹ ਹੋ ਜਾਣੇ ਆ, ਮਖਾਣੇ ਜਿਹੇ ਬਣ ਜਾਣੇ ਆ ਇਹਨਾਂ ਦੇ। ਇਹ ਬਣ ਗਏ ਨੇ ਤੇ ਇਹਨਾਂ ਨੂੰ ਵੀ ਆਪਾਂ ਕੱਢ ਲਾਂਗੇ ਇੱਕ ਸਾਈਡ। ਜਿਹੜਾ ਘਿਓ ਬਚੂਗਾ, ਇਹ ਆਪਾਂ ਵਿੱਚ ਪਾ ਲੈਣਾ ਆਟੇ ਦੇ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਆਟਾ। ਜਿੰਨਾ ਕੁ ਆਪਣਾ ਘਿਓ ਇਹਦੇ ਵਿੱਚ ਖਪੂਗਾ ਆਟੇ 'ਚ, ਆਪਾਂ ਉਨਾ ਕੁ ਪਾਉਣਾ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਬਦਾਮ ਵਗੈਰਾ ਜ਼ਿਆਦਾ ਪਾਉਣੇ ਆ। ਹੁਣ ਆਪਾਂ ਇਹਦੇ 'ਚ ਇਹਨੂੰ ਤੇਜ਼ 'ਚ ਕਰ ਲੈਂਦੇ ਹਾਂ। ਇਹਨੂੰ ਇੱਕ ਵਾਰੀ ਗਰਮ ਕਰ ਲਈਏ ਆਟੇ ਨੂੰ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਆਪਣਾ ਆਟਾ ਭੁੱਜ ਗਿਆ। ਮਾੜਾ ਜਿਹਾ ਆਪਾਂ ਇਹਨੂੰ ਸੇਕ ਲਵਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਕਮਰ ਕਸ ਕੇ ਭੱਠਾ। ਉਹ ਥੋੜ੍ਹਾ ਜਿਹਾ ਸੇਕ ਲੱਗ ਜੂਗਾ ਉਹਨਾਂ ਨੂੰ। ਉਸ ਤੋਂ ਬਾਅਦ ਆਪਾਂ ਫਿਰ ਇਹ 'ਚ ਬਦਾਮ ਪਾਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਨਾਲ ਸੇਕ ਇਹਦੇ ਵਿੱਚ ਹੀ ਲਵਾ ਲੈਣਾ ਆਟੇ ਦੇ।
ਇਹਦੇ ਵਿੱਚ ਕਮਰਕਸ, ਪਰ ਆਪਾਂ ਪੰਜਾਹ ਕੁ ਗ੍ਰਾਮ ਪਾਵਾਂਗੇ ਕਮਰਕਸ, ਕਿਉਂਕਿ ਆਟਾ ਆਪਾਂ ਘੱਟ ਪਾਇਆ ਵਾ। ਤੇ ਨਾਲ ਹੀ ਪਾ ਦਾਂਗੇ ਆਪਾਂ ਆਹ ਲੋਧ। ਇਹਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਸਮਾਰ ਕੇ, ਥੋੜ੍ਹਾ ਜਿਹਾ ਭੁੱਜਿਆ ਜਾਊਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਹੁਣ ਪਾ ਦਿੰਦੇ ਹਾਂ ਆਪਾਂ ਇਹਦੇ ਵਿੱਚ ਖਸਖਸ ਤੇ ਆਪਣੇ ਚਾਰ ਬਦਾਮ ਮਗਜ। ਹਾਂਜੀ, ਹੁਣ ਪਾ ਦਿੰਦੇ ਹਾਂ ਆਪਾਂ ਜਿਹੜੇ ਬਦਾਮ ਆਪਾਂ ਪੀਸ ਕੇ ਰੱਖੇ ਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ, ਫਿਰ ਕੱਚਾਪਨ ਜਿਹਾ ਨਹੀਂ ਆਊਗਾ ਇਹਨਾਂ 'ਚੋਂ। ਹਾਂਜੀ, ਆਪਾਂ ਜਿਹੜੀ ਚਾਰੇ ਗੂੰਦਾਂ ਸੀ ਉਹ ਵੀ ਆਪਾਂ ਇਹਦੇ ਵਿੱਚ ਕਰ ਲਈਆਂ ਨੇ। ਥੋੜ੍ਹੀ ਜਿਹੀ ਮੋਟੇ ਮੋਟੇ ਰੱਖੀਆਂ, ਵੈਸੇ ਇਹਨਾਂ ਨੇ ਤਾਂ ਵੈਸੇ ਭੁਰ ਜਾਣਾ। ਗੂੰਦਾਂ ਤੇ ਆਪਣੇ ਫੁੱਲ ਪਤਾਸੇ ਜਿਹੜੇ ਸੀਗੇ ਉਹ ਆਪਾਂ ਇਹਦੇ ਵਿੱਚ ਪੀਸ ਕੇ ਪਾਤੇ ਆ। ਤੇ ਹੁਣ ਆਪਾਂ ਪਾਵਾਂਗੇ ਚੀਨੀ। ਚੀਨੀ ਪਾ ਕੇ ਬਸ ਆਪਾਂ ਇਹਨੂੰ ਮਿਕਸ ਕਰ ਦੇਣਾ। ਦੇਖੋ, ਮਿਕਸ ਹੋ ਗਈ ਹੈ ਸਾਰੀ। ਤੇ ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਚੀਨੀ। ਚੀਨੀ ਮੈਂ ਦੇਖ ਕੇ ਪਾਉਂ ਥੋੜ੍ਹੀ ਜਿਹੀ, ਜੇ ਮੈਨੂੰ ਲੱਗੂਗੀ ਵੀ ਥੋੜ੍ਹੀ ਜਿਹੀ ਹੋਰ ਪਾਉਣੀ ਚਾਹੀਦੀ ਹੈ ਤਾਂ ਪਾਉਂਗੀ। ਤੁਸੀਂ ਆਪਦੇ ਮਿੱਠੇ ਅਨੁਸਾਰ ਜਿਹੋ ਜਿਹਾ ਤੁਸੀਂ ਮਿੱਠਾ ਖਾਂਦੇ ਹੋ ਜਾਂ ਤੁਸੀਂ ਬਣਾ ਸਕਦੇ ਹੋ।
ਕਿਉਂਕਿ ਸ਼ਿਲੇ ਵਾਲੀ ਪੰਜੀਰੀ ਇਹ ਬਹੁਤ ਜ਼ਰੂਰੀ ਆ ਲੇਡੀਜ਼ ਵਾਸਤੇ। ਤੁਸੀਂ ਜ਼ਰੂਰ ਆਪਦੇ ਘਰ ਦੇ ਵਿੱਚ ਟਰਾਈ ਕਰਕੇ ਦੇਖਿਓ। ਹਾਂਜੀ, ਪੰਜੀਰੀ ਆਪਣੀ ਬਣ ਕੇ ਤਿਆਰ ਹੈ। ਪੰਜੀਰੀ ਦੇ ਵਿੱਚ ਸਾਰਾ ਕੁਝ ਮਿਕਸ ਹੋ ਗਿਆ ਤੇ ਇਹ ਦੇਖੋ, ਸਾਰੀ ਵਧੀਆ ਬਣ ਗਈ ਆ। ਤੇ ਇਹ ਡੇਢ ਕਿਲੋ ਸਮਾਨ ਬਣ ਗਿਆ ਸਾਰਾ, ਅੱਧਾ ਅੱਧਾ ਕਿਲੋ ਪਾਇਆ ਸਾਰਾ ਕੁਝ। ਤੇ ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੈਨੂੰ ਫੋਲੋ ਕਰਿਓ ਤੇ ਮੈਨੂੰ ਲਾਈਕ ਕਰਿਓ। Thank you ਜੀ।